ਪਿਛਲੇ ਦਿਨੀਂ ਪੁਲਿਸ ਅਤੇ ਪ੍ਰਸ਼ਾਸਨ ਦੀ ਕਾਰਵਾਈ ਤੋਂ ਬਾਅਦ ਕਿਸਾਨਾਂ ਨੂੰ ਉਹਨਾਂ ਦੇ ਮੋਰਚੇ ਵਾਲੀ ਥਾਂ, ਯਾਨੀ ਕਿ ਸ਼ੰਭੂ ਅਤੇ ਖਨੌਰੀ ਬਾਰਡਰਾਂ ਤੋਂ ਹਟਾ ਦਿੱਤਾ ਗਿਆ ਹੈ। ਆਵਾਜਾਈ ਬਹਾਲ ਕਰਵਾ ਦਿੱਤੀ ਗਈ ਹੈ ਅਤੇ ਕਿਸਾਨ ਹੁਣ ਭਾਵੇਂ ਉੱਥੇ ਨਜ਼ਰ ਨਹੀਂ ਆ ਰਹੇ, ਪਰ ਉਹਨਾਂ ਦਾ ਬਹੁਤ ਸਾਰਾ ਸਮਾਨ ਹਾਲੇ ਵੀ ਉੱਥੇ ਹੀ ਖਿਲਰਿਆ ਨਜ਼ਰ ਆਉਂਦਾ ਹੈ। ਟਰਾਲੀਆਂ ਸੰਬੰਧੀ ਪਿਛਲੇ ਦਿਨਾਂ ਦੌਰਾਨ ਵਿਵਾਦ ਸਾਹਮਣੇ ਆਉਣ ਤੋਂ ਬਾਅਦ ਹੁਣ ਇੱਕ ਹੋਰ ਗੱਲ ਪਤਾ ਲੱਗ ਰਹੀ ਹੈ ਕਿ ਕਿਸਾਨਾਂ ਦਾ ਉੱਥੇ ਪਿਆ ਸਮਾਨ ਵੱਡੇ ਪੱਧਰ ਉੱਤੇ ਚੋਰੀ ਵੀ ਹੋ ਰਿਹਾ ਹੈ। ਆਲੇ ਦੁਆਲੇ ਦੇ ਲੋਕਾਂ ਵੱਲੋਂ, ਖਾਸ ਕਰ ਝੁੱਗੀਆਂ ਝੌਂਪੜੀਆਂ ਵਾਲਿਆਂ ਵੱਲੋਂ ਉਹਨਾਂ ਦੇ ਸਮਾਨ ਨੂੰ ਲਿਜਾਉਣ ਦੇ ਵੀਡੀਓਜ਼ ਵੀ ਵੇਖੇ ਜਾ ਰਹੇ ਨੇ। ਤੇਰਾਂ ਮਹੀਨੇ ਚੱਲੇ ਮੋਰਚੇ ਨੂੰ ਖਦੇੜਨ ਮਗਰੋਂ ਉੱਥੇ ਮੌਜੂਦ ਕਿਸਾਨਾਂ ਦਾ ਸਮਾਨ ਸਣੇ ਟਰੈਕਟਰ ਟਰਾਲੀਆਂ ਗਾਇਬ ਵੀ ਨਜ਼ਰ ਆ ਰਹੇ ਨੇ। ਇਸ ਸੰਬੰਧੀ ਪੁਲਿਸ ਨੇ ਕਈ ਥਾਵਾਂ ਉੱਤੇ ਮਾਮਲੇ ਦੀ ਜਾਂਚ ਵੀ ਆਰੰਭੀ ਹੋਈ ਹੈ। ਜਿਸ ਥਾਂ ਕਿਸਾਨ ਟਿਕੇ ਹੋਏ ਸੀ, ਉਸ ਥਾਂ ਉੱਤੇ ਨਿੱਤ ਵਰਤੋਂ ਵਾਲਾ ਸਮਾਨ ਖਿਲਰਿਆ ਨਜ਼ਰ ਆਇਆ ਅਤੇ ਬਹੁਤ ਵੱਡੇ ਪੱਧਰ ਉੱਤੇ ਕਿਸਾਨਾਂ ਦਾ ਸਮਾਨ ਉੱਥੋਂ ਗਾਇਬ ਵੀ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਲਗਾਤਾਰ ਕਿਸਾਨ ਆਗੂ ਇਹ ਮੰਗ ਵੀ ਕਰ ਰਹੇ ਨੇ ਕਿ ਕਿਸਾਨਾਂ ਦਾ ਸਮਾਨ ਉਹਨਾਂ ਨੂੰ ਵਾਪਸ ਪਹੁੰਚਾਇਆ ਜਾਣਾ ਚਾਹੀਦਾ ਹੈ।